ਸੋਹਣਾ ਚੱਕ ਸਾਬੂ ਵਾਲਾ
ਸਿਰਾ ਲੱਗਣ ਲੱਗਿਆ, ਸਿਰਾ ਲੱਗਣ ਲੱਗਿਆ, ਸਿਰਾ ਲੱਗਣ ਲੱਗਿਆ, ਸਿਰਾ ਲੱਗਣ ਲੱਗਿਆ, ਸਿਰਾ ਲੱਗਣ ਲੱਗਿਆ। ਮੈਂ ਨੰਗਲ ਅੰਬੀਆਂ ਦਾ ਭਤੀਜਾ ਪਹਿਲਾਂ ਵੀ ਜੱਫਾ ਲਾ ਗਿਆ ਆ, ਨੰਗਲ ਅੰਬੀਆਂ ਵਾਲੇ ਸੰਦੀਪ ਦਾ ਭਤੀਜਾ ਜੋਬੀ। ਇਸ ਦੀ ਗੱਲ ਯਾਰ।
ਇਹ ਸੈਦੋ ਵਾਲੀਆ ਜੱਗੂ ਪਹਿਲੀ ਰੇਡ ਪਾਉਂਦਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਬੂਟਾ ਨਦਾਣੇ ਦੀ ਧਰਤੀ ਦਾ ਨਾਲ ਬਿੱਲੀ ਐ ਤੇ ਯਾਦ ਕੋਟਲੀ ਗਾਜਰਾਂ ਵਾਲਾ ਤੇ ਚੱਕ ਸਾਬੂ ਵਾਲਾ ਸੋਹਣ, ਚਾਰ ਜਾਫੀ। ਉਹ ਬੂਟੇ ਨੇ ਪੱਟ ਨੂੰ ਮਾਰੀ ਹੋਈ ਖਿੱਚ ਐ, ਲੱਗਿਆ ਪਿਆ ਜ਼ੋਰ ਐ। ਆ ਵੇਖਾਂਗੇ ਵੀ ਗੱਲ ਕੀ ਬਣਦੀ ਐ। ਉਹ ਜਵਾਨੀ ਨਾਲ ਜਵਾਨੀ ਖਿੰਦੀ ਐ ਅੱਜ ਤੇ ਕਹਿੰਦੇ ਜਵਾਨੀ ਨਾਲ ਜਵਾਨੀ ਉਹ ਖਹਿਰੇ ਮਾਝੇ ਵਿੱਚ ਖਿੰਦੀ ਮੇਰੇ ਮਿੱਤਰੋ। ਆ ਪਹਿਲਾ 1.5 ਨੰਬਰ ਸ਼ਾਹਕੋਟ ਦੀ ਟੀਮ ਦੇ।
ਜੋੜਦਾ ਹੈ ਬੁਲਟ ਆ ਗਿਆ ਆਲਮਗੀਰ ਜੀ।
ਇਹ ਖੀਰਾ ਵਾਲਿਆ ਬੋਲਟ, ਤਰਸੇਮ ਸਿੰਘ ਪੰਡਾਲ ਦਾ ਪੋਤਰਾ ਖੇਡ ਮੈਦਾਨ ਦੇ ਵਿੱਚ ਉਹ ਕਬੱਡੀ ਪਾਉਂਦਾ ਹੈ ਮੇਰੇ ਮਿੱਤਰੋ। ਉਹ ਫੜਿਆ ਗੁੱਟ, ਲੱਗੂ ਕੈਂਚੀ ਆਸਾ ਇਹ ਬੱਲੇ।
ਖੈਰੇ ਮਾਝੇ ਜੱਕ ਸਾਬੂ ਵਾਲਾ ਪੁੱਠੀ ਪਾ ਗਿਆ, ਪਾ ਗਿਆ, ਪਾ ਗਿਆ, ਪਾ ਗਿਆ।
ਉਹ ਪੁੱਠੀ ਪਾ ਗਿਆ ਤੇ ਲੋਕਾਂ ਬਹੁਤ ਵੱਡੀ ਜ਼ਿੰਮੇਵਾਰੀ ਹੈ, ਬਹੁਤ ਵੱਡੀ ਜ਼ਿੰਮੇਵਾਰੀ ਹੈ।
ਆਲਮਗੀਰ, ਇਧਰ ਘੁੱਦਾ ਆਸਟ੍ਰੇਲੀਆ ਵਾਲੇ ਹਰੇ ਰੰਗ ਦੇ ਕਹਿੰਦੇ 100-100 ਡਾਲਰ ਕੱਢੀ ਫਿਰਦਾ, ਕਹਿੰਦਾ ਵੀ ਮਨਵੀਰ ਖਹਿਰੇ ਵੱਲੋਂ, ਜੱਗੇ ਫਿਆਲੀ ਵੱਲੋਂ 100 ਡਾਲਰ ਦੀਆਂ ਬੁੱਲਟ ਦੀਆਂ ਦੋ ਕਬੱਡੀਆਂ ਪੈਣੀਆਂ। ਸਾਹਮਣੇ ਇਸ ਵੇਲੇ ਪਈ ਫਿਰ ਰੇਡ, ਹੁਣ ਵੇਖਦਾ ਵੀ ਕੁਛ ਬੂਟੇ ਦੀ ਨਾਲ ਦੀ ਟੀਮ ਖੀਰਾਂ ਵਾਲੀ ਇਹਨੇ ਦੁਨੀਆ ਦੀਵਾਨੀ ਕੀਤੀ ਹੋਈ ਹੈ। ਦਲੇਰੀ ਇਹਦਾ ਕੌਡੀਆਂ ਪਾਉਂਦਾ, ਛੇਤੀ ਕਹਿੰਦੇ ਲੋਟ ਨਹੀਂ ਆਉਂਦਾ, ਹਰਮਨ ਹੁਣ ਬੁਲਟ ਖਵਾਉਂਦਾ, ਦੁਨੀਆ ਦੇ ਵਿੱਚ ਧੁੰਮਾਂ ਪਾਉਂਦੀ ਹੈ ਵੀ ਯਾਰੀ ਹੈ। ਭਿੰਦੇ ਦੇ ਯਾਰਾਨੇ ਬੜੇ ਵੱਡੇ ਨੇ, ਸਰਕਲ ਭਿੰਦਿਆ ਵੱਡੇ ਨੇ, ਜਾਂ ਤੋਂ ਕਹਿੰਦੇ ਘਰ ਛੱਡੇ ਨੇ, ਮਿੱਤਰਾਂ ਦੇ ਸਰਕਲ ਵੱਡੇ ਨੇ। ਆਓ ਸਾਹਮਣੇ ਇਸ ਵੇਲੇ ਨੌਜਵਾਨ ਗੱਭਰੂ ਖੇਡ ਮੈਦਾਨ ਦੇ ਵਿੱਚ, ਇਹ ਹੈ ਅੰਦਾਣੇ ਵਾਲਾ ਬੂਟਾ, ਤਕੜਾ ਜੱਫਾ ਲਾ ਗਿਆ।
ਚੱਲ ਵੀ ਬੋਲਟ, ਪਾ ਦੇ ਕਬੱਡੀ। ਬੋਲਟ ਕਹਿੰਦਾ ਜਰਾ ਸਾਹਮਣੇ ਹੋ ਜਾਓ। ਬੂਟਾ ਪਰਲੀ ਕੰਨੀ ਤੇ ਖੜ ਗਿਆ। ਯਾਦ ਕੋਟਲੀ ਗਾਜਰਾਂ ਪਿੰਡ ਵਾਲਾ ਉਰਲੀ ਕੰਨੀ ਦੇ ਉੱਪਰ ਹੈ ਮੇਰੇ ਪੰਜਾਬੀ ਵੀਰੋ ਮੱਖਣ ਗੁੱਜਰ, ਪਰ ਇਧਰਲੇ ਬੰਨੇ ਆਹ ਦੇਖੋ ਕੀ ਹੁੰਦਾ।
ਨੰਬਰ ਬੁਲਟ ਦਾ। ਐਨ ਕਹਿੰਦੇ ਇਸ ਵੇਲੇ ਗੁਰੀ ਸ਼ੈਪਟਨ ਦਾ 100 ਡਾਲਰ ਦੀਆਂ ਰੇਡਾਂ ਘੁੱਦਾ ਕਹਿੰਦਾ ਵੀ ਮਨਵੀਰ ਖਹਿਰੇ ਵੱਲੋਂ ਔਰ ਨਾਲ ਘੁੱਦੇ ਹੋਣਾਂ ਵੱਲੋਂ, ਜੱਸੇ ਸਿੱਧਵਾਂ ਵੱਲੋਂ ਮੇਰੇ ਵੀਰੋ ਬੁਲਟ ਦੀਆਂ ਦੋ ਕਬੱਡੀਆਂ ਪੈਣਗੀਆਂ ਗੁਰੀ ਸ਼ੈਪਟਨ ਵੱਲੋਂ। ਨੌਜਵਾਨ ਦੀ ਪਈ ਹੋਈ ਰੇਡ। ਬਿੱਟੂ ਸੋਹਲ ਜਰਮਨ ਤੋਂ ਆਇਆ ਹੈ।
ਪਾਸੇ ਅਮਨ ਨੇ ਕਿਹਾ ਵੀ ਅੱਜ ਆਸਟ੍ਰੇਲੀਆ ਵਾਲੇ ਡਾਲਰ ਵੰਡੇ ਜਾ ਰਹੇ ਖੇਡ ਮੈਦਾਨ ਦੇ ਵਿੱਚ। ਮੈਨੂੰ ਉੱਥੋਂ ਫਿਰ ਗੱਲ ਯਾਦ ਆ ਗਈ ਵੀ ਇਸ ਸਾਲ ਅਪ੍ਰੈਲ ਦੇ ਵਿੱਚ ਵਿਸਾਖੀ ਵਾਲੇ ਦਿਨ ਅਵਤਾਰ ਸਿੰਘ ਬੱਲ ਦੀ ਯਾਦ ਦੇ ਵਿੱਚ ਮੋਹਨਵੀਰ ਬੱਲ, ਦਿਲਾਵਰ ਬੱਲ, ਹਰਜੀਤ ਸੰਧੂ ਸਨੀ ਹੁਣਾਂ ਵੱਲੋਂ ਵੱਡਾ ਜਿਹੜਾ ਵਿਸ਼ਾਲ
ਆਈ ਹੈ। ਮਨੋਹਰ ਸਿੰਘ ਸੋਢੀ ਖੈਰੇ ਉਹਨਾਂ ਵੱਲੋਂ ਧੰਨਵਾਦ ਆ। ਹੈ ਨੌਜਵਾਨ ਲੁਧਿਆਣੀਆ ਗੱਗੂ ਹਰਿਆਣੇ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਆਲਮਗੀਰ ਸਿਫਤਾਂ ਕਰਦਾ ਹੈ, ਕਿਤੇ ਆਸਟ੍ਰੇਲੀਆ ਦੇ ਵਿੱਚ ਰੋਜੀ ਸਿਫਤਾਂ ਕਰਦਾ ਹੈ ਕਬੱਡੀ ਦੇ ਖਿਡਾਰੀਆਂ ਦੇ, ਕਿਤੇ ਸ਼ਾਹ ਨੂਸੀ ਨੇ ਗੱਲ ਕੀਤੀ ਹੈ, ਪਰ ਸਾਹਮਣੇ ਵੇਖਦਾ ਨਹੀਂ ਆਹ ਨੌਜਵਾਨ ਗੱਭਰੂ ਇਸ ਵੇਲੇ ਅੰਦਾਣੇ ਵਾਲਾ ਬੂਟਾ ਧੰਨ।
ਹਾਂ, ਤੁੰਨਾ ਜੀ ਦਾ ਸਨਮਾਨ ਤੇ ਨਾਲ ਮਦਨ ਗੋਪਾਲ ਜੀ ਦਾ ਵੀ ਸਨਮਾਨ ਕੀਤਾ ਜਾਵੇਗਾ। ਵਿਸ਼ੇਸ਼ ਤੌਰ ਤੇ ਧੰਨਵਾਦ। ਆਲਮਗੀਰ ਜੀ, ਕਰਿਓ ਗੱਲ। ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਬੁੱਲਟ ਦੀ ਰੇਡ ਖੇਡ ਮੈਦਾਨ ਦੇ ਵਿੱਚ ਪੈ ਰਹੀ ਹੈ, ਫਾਈਨਲ ਮੈਚ ਖੇਡਿਆ ਜਾ ਰਿਹਾ ਹੈ।
21,000 ਦੀਆਂ ਮੇਰੇ ਮਿੱਤਰੋ ਖੇਡ ਮੈਦਾਨ ਦੇ ਵਿੱਚ ਪੈਣੀਆਂ। ਪਹਿਲੀ ਰੇਡ 21,000 ਦੀ ਅਵਤਾਰ ਸਿੰਘ ਜੀ ਖਹਿਰਾ, ਪਰਮਜੀਤ ਸਿੰਘ ਜੀ USA ਤੇ ਮਲਾਗਰ ਸਿੰਘ ਜੀ ਖਹਿਰਾ USA।
ਜੀ ਕਰੋ ਸੁੱਤੇ ਯਾਰ।
ਹਾਂ, ਇਧਰਲੇ ਬੰਨੇ ਕਬੱਡੀ ਢਿਲਵਾਂ ਵਾਲੇ ਮੁਆਇਨ ਦੀ ਪੈ ਗਈ ਮੇਰੇ ਮਿੱਤਰੋ ਖੇਡ ਮੈਦਾਨ ਦੇ ਵਿੱਚ। ਚਾਰ ਜਾਫੀ ਚੱਕ ਸਾਬੂਆਂ ਸੋਹਣ ਪਰਲੀ ਕੰਨੀ ਤੇ ਬੂਟਿਆ। ਆਓ ਮੁੰਡੇ ਨੇ ਕਹਿੰਦੇ ਗਿੱਟੇ ਨੂੰ ਝੁਕਿਆ, ਗੱਲ ਕਮਾਲ ਕਰਤੀ ਹੈ। ਹੁਣ ਜ਼ੋਰ ਲੱਗਿਆ ਪਿਆ, ਹੁਣ ਕਹਿੰਦੇ ਵੀ ਜਵਾਨੀ ਨਾਲ ਜਵਾਨੀ ਖਹਿੰਦੀ ਹੈ। ਆਓ ਖੈਰੇ ਮਾਝੇ ਦੇ ਵਿੱਚ ਸੋਢੀ ਹਜ਼ਾਰ ਦੀ ਪੈਣ ਲੱਗੀ ਮੇਰੇ ਪੰਜਾਬੀ ਵੀਰੋ। ਅਵਤਾਰ ਸਿੰਘ ਜੀ ਖਹਿਰਾ, ਪਰਮਜੀਤ ਸਿੰਘ ਜੀ ਖਹਿਰਾ USA ਤੇ ਮਲਾਗਰ ਸਿੰਘ ਜੀ ਖਹਿਰਾ USA ਵਾਲੇ ਵੱਲੋਂ ਆਹ ਕਬੱਡੀ 21,000 ਦੀ ਪੈ ਗਈ ਹਰਮਨ ਬੋਲਟ ਦੀ। ਇੱਕ ਕੰਨੀ ਦੇ ਉੱਪਰ ਬਿੱਲੀ ਖੜ ਗਿਆ, ਯਾਦ ਹੈ, ਪਰ ਇਧਰਲੇ ਪਾਸੇ
ਚੱਕ ਸਾਬੂ ਵਾਲਾ 21,000 ਆਲਮਗੀਰ ਜੀ ਕਹਿੰਦੇ ਲੱਗਿਆ ਹੋਇਆ 21,000। ਬੁਲਟ ਸਟਾਰ, ਬੁਲਟ ਸਟਾਰ 10 ਮੇਰੇ ਵੀਰੋ। ਖਹਿਰੇ ਮਾਝੇ ਦੇ ਕਬੱਡੀ ਕੱਪ ਦਾ ਇਸ ਵੇਲੇ ਕਹਿੰਦੇ ਸੁਪਰ ਫਾਈਨਲ ਖੇਡਿਆ ਜਾ ਰਿਹਾ ਹੈ, ਸੁਪਰ ਫਾਈਨਲ ਖੇਡਿਆ ਜਾ ਰਿਹਾ ਹੈ। ਮੱਖਣ ਗੁੱਜਰ ਇੱਕ ਕੰਨੀ ਤੇ ਹੈ, ਲੱਲੀਆਂ ਵਾਲਾ ਬਿੱਲੀ ਇੱਕ ਕੰਨੀ ਤੇ ਹੈ ਔਰ ਸਾਹਮਣੇ ਚੱਕ ਸਾਬੂ ਵਾਲਾ ਸੋਹਣ ਰੁੜਕੀ ਦੇ ਸੋਹਣ। ਕਹਿੰਦੇ ਵੀ 11,000 ਯੋਧੇ ਦੇ ਜੱਫਿਆਂ ਦੇ ਵਿੱਚ ਹੈ, ਅਮਰ ਤੌਲਖ ਦੇ ਜੱਫੇ ਤੇ 51,000 ਆ ਯੋਧੇ ਦੇ ਜੱਫਿਆਂ ਦੇ ਜਿੰਨੀ ਵੀ ਮਾਇਆ ਵੀਰ ਕਹਿੰਦੇ ਅਸੀਂ ਸਹਿਯੋਗ ਜਿਹੜਾ ਕਰਾਂਗੇ। ਬਹੁਤ ਬਹੁਤ ਧੰਨਵਾਦ, ਬਾਬਾ ਮਿਹਰ ਕਰੇ। ਮਦਨ ਜੀ, ਨੰਬਰ ਕਿਹਦਾ ਹੈ? ਪਿਆਰ ਪਿਆਰ ਸਤਿਕਾਰ ਦੇ ਨਾਲ।
ਉਧਰਲੇ ਪਾਸੇ ਚਾਰ ਜਾਫੀ ਚੋਟੀ ਦੇ, ਮੈਚ ਬਹੁਤ ਵੱਡਾ ਚੱਲਦਾ। ਸੋਢੀ ਖਹਿਰਾ ਜੀ ਖੁਸ਼ ਨੇ, ਗੁਰਮੀਤ ਸਿੰਘ ਜੀ ਖਹਿਰਾ ਖੁਸ਼ ਨੇ। ਇਧਰਲੇ ਪਾਸੇ ਦੇਖੋ ਦੇਖੋ ਬੂਟਾ ਤੇ ਬੱਬੇ ਨਾਲ ਬੂਟਾ ਤੇ ਬੱਬੇ।
ਵੱਡੀ ਦੇਣ ਹੈ ਤੁਹਾਡੀ, ਤੁਹਾਡਾ ਸਦਾ ਹੀ ਸਤਿਕਾਰ ਰਹੇਗਾ।
ਹਾਂਜੀ, ਸਾਡੇ
ਯੋਧੇ ਲਈ $300 ਜਿਹੜਾ ਮਨਵੀਰ ਖਹਿਰੇ ਵੱਲੋਂ ਘੁੱਦੇ ਕਾਲੇ ਸਿੰਘਾਂ ਵਾਲੇ ਵੱਲੋਂ ਸਪੈਸ਼ਲ ਤੌਰ ਤੇ ਪ੍ਰਾਈਜ਼ ਜਿਹੜਾ ਜੱਸਾ ਸਿੱਧਵਾਂ ਵਾਲਾ ਤੇ ਜੱਗੇ ਸਿਆਲੀ ਵੱਲੋਂ ਦਿੱਤਾ ਜਾ ਰਿਹਾ ਹੈ।
ਵੇਖਿਆ, ਬਹੁਤ ਬਹੁਤ ਧੰਨਵਾਦ। ਖੈੜਾ ਯੂਥ ਕਲੱਬ ਗ੍ਰਾਮ ਪੰਚਾਇਤ ਨਗਰ ਨਿਵਾਸੀਆਂ ਤੇ NRI ਸਾਥੀਆਂ ਦੇ ਸਹਿਯੋਗ ਦੇ ਨਾਲ 4, 5, 6 ਤੇ 7 ਫਰਵਰੀ ਨੂੰ
ਆ ਜੱਫਾ ਕਹਿੰਦੇ ਨੰਗਲ ਅੰਬੀ ਵਾਲੇ ਸੰਦੀਪ ਦੇ ਭਤੀਜੇ ਨੇ ਲਾਇਆ। ਆ ਜੱਫਾ, ਇੱਕ ਵਾਰੀ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ। ਇਹ ਨੰਗਲ ਅੰਬੀ ਵਾਲੇ ਸੰਦੀਪ ਦਾ ਭਤੀਜਾ ਹੈ।
ਬੁਲਟ ਖੀਰਾ ਵਾਲੀਆ। ਅੱਜ ਵੱਡੇ ਮਾਨ ਸਨਮਾਨ ਦਿੱਤੇ ਜਾ ਰਹੇ। ਸੋਢੀ ਖਹਿਰਾ ਜੀ ਦਾ ਮੇਲਾ ਚੱਲ ਰਿਹਾ ਹੈ, ਦੁਨੀਆ ਝੂਮ ਉੱਠੀ ਹੈ, ਦੁਨੀਆ ਦੇ ਵੱਡੇ ਮੱਲ ਖੇਡੇ ਹੈ।
ਉਧਰ ਅਮਰਤਾਲ
ਸਭ ਨੂੰ ਸੱਦਾ ਹੈ ਵੀ ਖੈੜੇ ਦੋਨੇ ਦੇ ਵਿੱਚ ਵੀ ਪੁੱਜੋ ਸਾਰੇ ਵੀਰ। ਪਰ ਇਧਰਲੇ ਪਾਸੇ ਕਬੱਡੀ ਬੋਲਟ ਖੀਰਾ ਵਾਲੀਆ ਪਾ ਰਿਹਾ।
ਅਵਤਾਰ ਨਿੱਝਰ ਬੈਠਾ ਸਾਡਾ ਭਰਾ ਸਟੇਜ ਦੇ ਉੱਪਰ, ਬਹੁਤ ਬਹੁਤ ਧੰਨਵਾਦ ਸੀ ਫੋਨ ਦੇ ਉੱਪਰ।
ਪਿਆਰ ਹੈ, ਰੀਅਲ ਪ੍ਰਮੋਟਰ ਨੇ ਖੇਡ ਕਬੱਡੀ ਦੇ ਬੰਤ ਸਿੰਘ ਨਿੱਝਰ। ਲੈ ਵੀ ਤੁੰਨਿਆ, ਇਹ ਉਹ ਨੇ ਜਿਹੜੇ ਪਿਛਲੇ 30 35 ਸਾਲਾਂ ਤੋਂ ਕਬੱਡੀ ਦੇ ਵਿੱਚ ਐਨ ਖਿਡਾਰੀਆਂ ਨੂੰ
ਗੋਲਡਨ ਸਪਾਂਸਰਾਂ ਵੱਲੋਂ ਤੇ ਸਹਿਯੋਗੀ ਭਰਾਵਾਂ ਵੱਲੋਂ ਦਿੱਤੇ ਜਾਣਗੇ ਵਰਲਡ ਕੱਪ ਦੇ ਵਿੱਚ ਹਰ ਸਾਲ ਦੀ ਤਰ੍ਹਾਂ। ਮੇਰੇ ਵੀਰੋ, ਆਪ ਸਭ ਨੂੰ ਸੱਦਾ, ਪਰ ਇੱਧਰ ਬੋਲਟ ਬੋਲਟ ਬੋਲਟ।
ਬੁਲਟ ਦੀ ਰੇਡ ਤੇ ਤੀਸ਼ੇ ਕਪਤਾਨ ਦੀ ਟੀਮ ਦਾ ਕੌਣ ਜਾਫੀ ਹੈ? ਸੋਢੀ ਸਾਹਿਬ ਦਾ ਮੁੰਡੇ ਦਾ ਮਾਣ ਕਰ ਸੰਦੀਪ ਦਾ ਭਤੀਜਾ। ਜਿਹੜੇ ਜਿਹੜੇ ਨੰਗਲ ਅੰਬੀਆਂ ਨੂੰ ਪਿਆਰ ਕਰਦਾ, ਇੱਕ ਵਾਰੀ ਤਾੜੀਆਂ ਮਾਰ ਦਿਓ। ਆਹ ਨੌਜਵਾਨ ਮਨਵੀਰ ਖਹਿਰੇ ਵੱਲੋਂ ਮਾਣ ਹੈ। ਵਿਣਗ ਤੇ ਕਹਿੰਦੇ ਮਨਦੀਪ ਵਿਣਗ ਤੇ ਜੱਗ ਵਿਣਗ, ਇਹ ਕਹਿੰਦੇ ਸ਼ਾਹਕੋਟ ਦੇ ਨਵੇਂ ਪ੍ਰਮੋਟਰ ਜਿਹੜੇ ਵਾਰਕਿੰਗ ਵਾਲੇ ਨੌਜਵਾਨ ਜੁੜੇ ਆ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ।
ਧੰਨਵਾਦ।
ਬੁਲਟ ਧਰਪਟ ਬਿਲਕੁਲ ਨੰਬਰ ਬੋਲੇ ਸੋ ਨਿਹਾਲ। 38.5 ਨੰਬਰ ਲੈ ਕੇ ਗਲੇਡੀਏਟਰ ਦੀ ਟੀਮ ਜੇਤੂ ਹੈ। ਨੰਗਲ ਅੰਬੀਆਂ ਵਾਲੇ ਦੀ ਟੀਮ, ਬਾਜਵਾ ਦਾ ਇੰਦਰਪਾਲ ਅੱਜ ਪਹਿਲੇ ਦਿਨ ਹੀ ਆਇਆ। ਬੈਸਟ ਰੇਡਰ, 19 ਕਬੱਡੀਆਂ, 16 ਨੰਬਰ, ਬੁਲਟ ਖੀਰਾ ਵਾਲੀਆ ਬੈਸਟ ਹੈ ਮੇਰੇ ਵੀਰੋ। ਬੁਲਟ 10 ਟੱਚ, 5 ਜੱਫੇ, ਅਣਦਾਣੇ ਵਾਲਾ ਬੂਟਾ ਅੱਜ ਦੇ ਕੱਪ ਦਾ ਬੈਸਟ ਜਾਫੀ ਹੈ ਮੇਰੇ ਵੀਰੋ।